ਰਾਜ ਰਾਣੀ ਚੈਨਲ ਤੇ ਪ੍ਰੋਡਕਸ਼ਨ ਦੇ ਬੈਨਰ ਹੇਠ ਬਠਿੰਡਾ ਦੇ ਪਿੰਡ ਵਿਰਕ ਕਲਾਂ ਵਿਖੇ ਚਾਂਦੀ ਦੀ ਰੱਖੜੀ ਭਾਗ ਦੂਜਾ ਦੀ ਸ਼ੂਟਿੰਗ ਕੀਤੀ ਗਈ। ਡਾਇਰੈਕਟਰ ਰਾਜਵਿੰਦਰ ਸਮੀਰ ਵੱਲੋਂ ਹਰ ਸੀਨ ਨੂੰ ਬਖੂਬੀ ਤਿਆਰ ਕੀਤਾ ਗਿਆ ਅਤੇ ਕਹਾਣੀ ਮੁਤਾਬਕ ਕੈਮਰਾਮੈਨ ਡਾਇਰੈਕਟਰ ਸਨੇਹੀ ਵੱਲੋਂ ਖੂਬਸੂਰਤ ਫਿਲਮਾਂਕਣ ਕੀਤਾ ਗਿਆ। ਡਾਕਟਰ ਗੁਰਚਰਨ ਸਿੰਘ ਵਿਰਕ ਕਲਾਂ ਦੇ ਘਰ ਵਿਖੇ ਫਿਲਮ ਦੀ ਸ਼ੂਟਿੰਗ ਕੀਤੀ ਗਈ। ਇਸ ਫਿਲਮ ਦੇ ਵੱਖ-ਵੱਖ ਸੀਨਾਂ ਵਿੱਚ ਬਲਜਿੰਦਰ ਕੌਰ ਮਾਨ ਵਿਰਕ ਕਲਾਂ, ਬਬਲੂ ਵਿਰਕ ਤੇ ਇਹ ਸਾਹਮਣੇ ਤਸਵੀਰ ਵਿੱਚ ਸਾਧ ਦੇ ਰੂਪ ਵਿੱਚ ਗੁਰਸੇਵਕ ਬੀੜ ਬੀੜ ਬੁੱਲਾ ਤੇ ਇਸ ਤੋਂ ਇਲਾਵਾ ਪਾਗੜ ਸਿੰਘ, ਡਾਕਟਰ ਚੇਤ ਸਿੰਘ ਅਤੇ ਵੱਖ-ਵੱਖ ਅਦਾਕਾਰਾਂ ਨੇ ਫਿਲਮ ਵਿੱਚ ਅਦਾਕਾਰੀ ਕੀਤੀ ਅਤੇ ਲੰਗਰ ਪਾਣੀ ਦਾ ਪ੍ਰਬੰਧ ਵੀ ਰਾਜ ਰਾਣੀ ਅਤੇ ਬਲਜਿੰਦਰ ਕੌਰ ਮਾਨ ਵੱਲੋਂ ਕੀਤਾ ਗਿਆ। ਸੋ ਇਹ ਫਿਲਮ ਦੇ ਵੱਖ-ਵੱਖ ਸੀਨ ਫਿਲਮਾਏ ਜਾ ਰਹੇ ਆ ਡਾਇਰੈਕਟਰ ਸਨੇਹੀ ਵੱਲੋਂ ਤੇ ਡਾਇਰੈਕਟਰ ਰਾਜਵਿੰਦਰ ਸਮੀਰ, ਜਿਸ ਨੇ ਪਹਿਲਾਂ ਵੀ ਬਿੱਕਰ ਵਿਚੋਲਾ ਭਾਗ ਪਹਿਲਾ, ਦੂਜਾ ਤੋਂ ਇਲਾਵਾ ਉਹਨਾਂ ਦੀ ਟੀਮ ਵੱਲੋਂ ਦਾਦਾ ਸਾਹਿਬ ਫਾਲਕੇ ਅਵਾਰਡ ਵੀ ਰਾਜਵਿੰਦਰ ਸਮੀਰ ਦੀ ਮਲੋਟ ਜਿਹੜੀ ਟੀਮ ਹੈ, ਪਹਿਲਾਂ ਤੋਂ ਜੋ ਫਿਲਮਾਂ ਉਹਨਾਂ ਨਾਲ ਬਣਾ ਰਹੇ ਨੇ, ਉਹਨਾਂ ਦੀ ਟੀਮ ਵੱਲੋਂ ਪਹਿਲੀ ਇੱਕ ਜਿਹੜੀ ਇਹਨਾਂ ਦੀ ਸ਼ੋਰਟ ਮੂਵੀ ਸੀ, ਉਹਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਮਿਲਿਆ। ਸੋ।
ਉਹ ਬੀਬਾ, ਬਾਬਿਆਂ ਨੂੰ ਕੋਈ ਦਾਨ ਹੀ ਕਰ ਦਿਓ।
ਉਹ ਹੈ ਨਹੀਂ ਬਾਬਾ ਮੇਰੇ ਕੋਲੇ। ਇੱਕ ਤਾਂ ਦੋ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ ਤੇ ਇੱਕ ਤੁਹਾਡੇ ਵਰਗੇ ਮੰਗਣ ਵਾਲੇ।
ਤਨਖਾਹ? ਬੀਬਾ, ਕੋਈ ਨੌਕਰੀ ਕਰਦੇ ਹੋ?
ਹਾਂ ਬਾਬਾ, ਡੀਸੀ ਦਫ਼ਤਰ 'ਚ ਲੱਗੀ ਹਾਂ ਮੈਂ।
ਡੀਸੀ ਦਫ਼ਤਰ 'ਚ?
ਹਾਂ।
ਤੇ ਤਨਖਾਹ ਕਿੰਨੀ ਕੁ ਹੈ?
ਤਨਖਾਹ ਹੈਗੀ ਹੈ ਬਾਬਾ ਮੇਰੀ ਚਾਲੀ ਪੰਜਾਹ ਹਜ਼ਾਰ।
ਚਾਲੀ ਪੰਜਾਹ?
ਹਾਂ।
ਕਮਲ ਗਏ, ਲੱਖ ਰੁਪਈਆ ਤਾਂ ਬਾਬਾ ਕਮਾਉਂਦਾ।
ਹੈਂ?
ਆ ਜਾ ਨਾਲ, ਲੱਖ ਲੱਖ ਦੋ ਹੋਇਆ ਕਰਨਗੇ, ਆ ਜਾ।
ਪਹਿਲਾਂ ਬਹਿਣਾ ਆ ਕੇ ਆਰਾਮ ਨਾਲ। ਇੱਕ ਮਿੰਟ ਮੈਡਮ, ਉਹਨਾਂ ਨੂੰ ਬੈਠਣ ਤਾਂ ਦਿਓ ਜੀ, ਪਹਿਲੇ ਚਲਾ ਕੇ ਮਾਰੀ। ਬਾਹਰ ਜੀ, ਉੱਠੋ ਜੀ।